ਹਾਂਜੀ ਕਿਸਾਨ ਵੀਰੋ, ਇਸ ਵੀਡੀਓ ਦੇ ਵਿੱਚ ਗੱਲ ਕਰਦੇ ਹਾਂ ਆਪਾਂ ਕਣਕ ਤੋਂ ਪੂਰਾ ਝਾੜ ਲੈਣੀ ਯੂਰੀਆ ਦਾ ਸਹੀ ਟਾਈਮ ਕਦੋਂ ਕਦੋਂ ਆਪਾਂ ਯੂਰੀਆ ਦੇਣੀ ਆ। ਹੁਣ ਕਈ ਕਿਸਾਨ ਵੀਰ ਕੀ ਕਰਦੇ ਆ ਕਿ ਗੁੱਲੀ ਡੰਡਾ ਵੱਡਾ ਨਾ ਹੋ ਜੇ ਅਤੇ ਆਪਾਂ ਯੂਰੀਆ ਰੋਕੀ ਹੋਈ ਹੈ, ਅਤੇ ਕਈ ਕਿਸਾਨ ਵੀਰ ਇੱਦਾਂ ਕਰਦੇ ਆ ਕਿ ਆਪਾਂ ਗੁੱਲੀ ਡੰਡੇ ਵਾਲੀ ਸਪਰੇਅ ਕਰ ਲਈ ਹੈ ਅਤੇ ਗੁੱਲੀ ਡੰਡਾ ਪੀਲਾ ਪੈ ਗਿਆ ਅਤੇ ਉਸ ਤੋਂ ਬਾਅਦ ਯੂਰੀਆ ਪਾਵਾਂਗੇ। ਅਤੇ ਕਈ ਕਿਸਾਨ ਵੀਰ ਕੀ ਕਰਦੇ ਆ ਕਿ ਅਸੀਂ ਤਾਂ ਕਣਕ ਨੂੰ ਪਾਣੀ 40 ਦਿਨ ਬਾਅਦ ਲਾਵਾਂਗੇ ਅਤੇ ਉਸ ਤੋਂ ਬਾਅਦ ਦੇਖਾਂਗੇ ਖਾਦਾਂ ਖੂਦਾਂ ਦਾ। ਅਤੇ ਕਿਸਾਨ ਵੀਰੋ, ਇਹ ਗਲਤੀ ਜੇ ਤੁਸੀਂ ਵੀ ਕਰਦੇ, ਕਿਸਾਨ ਦੋਸਤੋ, ਇਹਨਾਂ ਗੱਲਾਂ ਕਰਕੇ ਤੁਸੀਂ ਆਪਦਾ ਨੁਕਸਾਨ ਕਰਦੇ ਹੋ। ਅਤੇ ਜਦੋਂ ਕਣਕ ਦੇ ਵਿੱਚ ਗੰਢ ਬਣਨੀ ਸ਼ੁਰੂ ਹੋ ਗਈ, ਉਸ ਤੋਂ ਬਾਅਦ ਪਾਈ ਹੋਈ ਯੂਰੀਆ ਦਾ ਕੋਈ ਆਪਾਂ ਨੂੰ ਜ਼ਿਆਦਾ ਫਾਇਦਾ ਨਹੀਂ ਮਿਲਣਾ ਗਾ। ਅਤੇ ਫਾਇਦਾ ਯੂਰੀਆ ਦਾ ਉਦੋਂ ਹੀ ਹੁੰਦਾ ਜਦੋਂ ਆਪਣੀ ਕਣਕ ਫਟਾਰ ਕਰਦੀ ਹੋਵੇ। ਤੁਸੀਂ ਆਪਣੀ ਯੂਰੀਆ ਵੱਧ ਤੋਂ ਵੱਧ 45 ਤੋਂ 50 ਦਿਨ ਦੇ ਵਿੱਚ ਖਤਮ ਕਰਨੀ ਹੈ ਚੰਗਾ ਝਾੜ ਲੈਣ ਲਈ। ਹੱਦ ਤੋਂ ਹੱਦ 55 ਦਿਨ ਕਰ ਸਕਦੇ ਹੋ ਤੁਸੀਂ, 55 ਦਿਨਾਂ ਦੇ ਵਿੱਚ ਆਪਣੀ ਯੂਰੀਆ ਖਤਮ ਕਰੋ। ਜੇਕਰ ਤੁਸੀਂ ਫਟਾਰ ਸਮੇਂ ਯੂਰੀਆ ਪਾਓਗੇ ਤਾਂ ਤੁਹਾਡੀਆਂ ਕੋਈ ਚਾਰ ਸੰਕਾਂ ਵਧਣਗੀਆਂ ਅਤੇ ਕਿੱਲੇ ਮਗਰ ਦੇਖ ਲਓ ਵੀ ਕਿੰਨਾ ਫਰਕ ਪੈਣਾ ਅਤੇ ਉਹਦਾ ਝਾੜ 'ਤੇ ਤੁਹਾਡੇ 'ਤੇ ਪੂਰਾ ਹੀ ਅਸਰ ਪਊਗਾ, ਝਾੜ ਵਧੂਗਾ ਤੁਹਾਡਾ। ਇਹ ਗੱਲ ਦਾ ਧਿਆਨ ਰੱਖੋ ਕਿਸਾਨ ਵੀਰ। ਲੇਟ ਪਾਈ ਹੋਈ ਯੂਰੀਆ ਆਪਣੀ ਕਣਕ ਨੂੰ ਡਿੱਗਣ ਦੇ ਵਿੱਚ ਹੀ ਮਦਦ ਕਰਦੀ ਹੈ, ਹੋਰ ਤਾਂ ਕੋਈ ਲਾਭ ਹੁੰਦਾ ਨਹੀਂ ਗਾ। ਅਤੇ ਤੁਸੀਂ ਇਹ ਗੱਲ ਦਾ ਧਿਆਨ ਰੱਖੋ, 50 ਤੋਂ 55 ਦਿਨ ਦੇ ਵਿੱਚ ਵਿੱਚ ਤੁਸੀਂ ਖਤਮ ਕਰਨੀ। ਜੇ 45 ਤੋਂ 50 ਦਿਨ ਵਿੱਚ ਹੋ ਜੂ ਤਾਂ ਬਾਹਲੀ ਵਧੀਆ ਗੱਲ ਆ। ਅਤੇ ਕਿਸਾਨ ਵੀਰੋ, ਕਈ ਵਾਰ ਆਪਣੀਆਂ ਗਲਤੀਆਂ ਕਾਰਨ ਜਦੋਂ ਆਪਾਂ ਪਾਣੀ ਜ਼ਿਆਦਾ ਲਾ ਦਿੰਦੇ ਹਾਂ ਅਤੇ ਜਾਂ ਕਈ ਵਾਰੀ ਗੁੱਲੀ ਡੰਡੇ ਵਾਲੀ ਸਪਰੇਅ ਆਪਾਂ ਜ਼ਿਆਦਾ ਛਿੜਕ ਦਿੰਦੇ ਹਾਂ ਅਤੇ ਉਹਦੇ ਨਾਲ ਆਪਣੀ ਕਣਕ ਪੀਲੀ ਪੈਂਦੀ ਆ ਅਤੇ ਉਸ ਟਾਈਮ ਆਪਣੀ ਕਣਕ 10 ਦਿਨ ਲਈ ਰੁਕ ਜਾਂਦੀ ਹੈਗੀ ਅਤੇ ਉਹ ਤੁਸੀਂ 10 ਦਿਨ ਘਟਾ ਲਓ। ਜਿੱਥੇ ਤੁਸੀਂ ਯੂਰੀਆ 50 ਦਿਨ ਦੇ ਵਿੱਚ ਖਤਮ ਕਰਨੀ ਤਾਂ ਤੁਸੀਂ 60 ਦਿਨ ਦੇ ਵਿੱਚ ਯੂਰੀਆ ਖਤਮ ਕਰ ਸਕਦੇ ਹੋ, ਕਿਉਂਕਿ 10 ਦਿਨ ਤਾਂ ਫਿਰ ਕਣਕ ਉੱਠਦੀ ਨਹੀਂ ਜਮਾਂ, ਸੌਂ ਹੀ ਜਾਂਦੀ ਹੈ ਤਕਰੀਬਨ। ਅਤੇ ਤੁਸੀਂ 60 ਦਿਨਾਂ ਦੇ ਵਿੱਚ ਯੂਰੀਆ ਖਤਮ ਕਰਨੀ ਹੈ, ਉਹ 10 ਦਿਨ ਤੁਸੀਂ ਘਟਾ ਲੈਣੇ ਹੈਗੇ। ਕਿਸਾਨ ਦੋਸਤੋ, ਤੁਹਾਡੇ ਨਾਲ ਗੱਲ ਕਰਦੇ ਆ ਕਿ ਆਪਾਂ ਕਣਕ ਦੀ ਕਦੋਂ ਕਦੋਂ ਫਿਰ ਡੋਜ਼ ਪਾਈਏ। ਅਤੇ ਕਿਸਾਨ ਦੋਸਤੋ, ਪਹਿਲੀ ਕਣਕ ਦੀ ਡੋਜ਼, ਇਸ ਕਣਕ ਦੇ ਵਿੱਚ ਯੂਰੀਆ ਦੀ ਡੋਜ਼ ਤੁਸੀਂ ਪਾਣੀ ਲੱਗਣ ਤੋਂ 4 ਤੋਂ 5 ਦਿਨ ਪਹਿਲਾਂ ਪਾਓ। ਉਦੋਂ ਗੁੱਲੀ ਡੰਡਾ ਉੱਗਰਿਆ ਵੀ ਨਹੀਂ ਹੁੰਦਾ ਗਾ, ਪਾਣੀ ਲਾਏ ਤੋਂ ਬਾਅਦ ਉੱਗਰਦਾ, ਤਾਂ ਜੋ ਆਪਣੀ ਜਿਹੜੀ ਸਾਰੀ ਯੂਰੀਆ ਉਹ ਕਣਕ ਨੂੰ ਲੱਗ ਸਕੇ। ਅਤੇ ਉਸ ਤੋਂ ਅਗਲੀ ਡੋਜ਼ ਆਪਾਂ ਕਣਕ ਨੂੰ ਪਾਣੀ ਲਾਉਣ ਤੋਂ ਬਾਅਦ ਹਫ਼ਤੇ ਦੇ ਅੰਦਰ ਅੰਦਰ ਦੇਣੀ ਹੈ ਜੀ ਦੂਸਰੀ ਡੋਜ਼। ਅਤੇ ਤੀਸਰੀ ਡੋਜ਼ ਦੀ ਆਪਾਂ ਗੱਲ ਕਰੀਏ ਤਾਂ ਆਪਾਂ ਦੂਸਰਾ ਪਾਣੀ ਲਾਉਣ ਤੋਂ ਪਹਿਲਾਂ ਪਹਿਲਾਂ ਤੀਸਰੀ ਡੋਜ਼ ਕਣਕ ਨੂੰ ਦੇ ਦੇਣੀ ਹੈਗੀ। ਅਤੇ ਉਹਦੇ ਵਿਚਾਲੇ ਤੁਸੀਂ ਗੁੱਲੀ ਡੰਡੇ ਵਾਲੀ ਸਪਰੇਅ ਕਰ ਸਕਦੇ ਹੋਗੇ। ਕਿਸਾਨ ਵੀਰਾਂ ਨੂੰ ਇਹ ਲੱਗਦਾ ਰਹਿੰਦਾ ਕਿ ਗੁੱਲੀ ਡੰਡਾ ਵੱਡਾ ਹੋ ਜਾਏਗਾ ਜੇਕਰ ਆਪਾਂ ਯੂਰੀਆ ਪਾਵਾਂਗੇ, ਅਤੇ ਤੁਸੀਂ ਯੂਰੀਆ ਨਹੀਂ ਰੋਕਣੀ ਗੀ। ਜੇ ਤੁਸੀਂ ਯੂਰੀਆ ਰੋਕੋਗੇ ਤਾਂ ਤੁਹਾਡੀ ਕਣਕ ਦਾ ਨੁਕਸਾਨ ਹੋਵੇਗਾ, ਕਿਉਂਕਿ ਉਹਨੇ ਫਟਾਰਾ ਨਹੀਂ ਕਰਨਾ ਗਾ। ਯੂਰੀਆ ਮੇਨ ਤੱਤ ਹੈਗਾ ਕਣਕ ਦੇ ਲਈ। ਨਾਈਟ੍ਰੋਜਨ ਦੀ ਘਾਟ ਕਾਰਨ, ਜੇ ਨਾਈਟ੍ਰੋਜਨ ਦੀ ਘਾਟ ਆ ਜਾਏ ਤਾਂ ਆਪਾਂ ਨੂੰ ਕਾਫੀ ਨੁਕਸਾਨ ਹੁੰਦਾ ਹੈਗਾ ਕਣਕ ਦਾ। ਅਤੇ ਇਹ ਗੱਲ ਦਾ ਤੁਸੀਂ ਧਿਆਨ ਰੱਖੋ ਕਿ ਯੂਰੀਆ ਸਮੇਂ ਸਿਰ ਪਾਓ। ਗੁੱਲੀ ਡੰਡਾ ਨੂੰ ਵੇਖ ਕੇ ਯੂਰੀਆ ਨਹੀਂ ਰੋਕਣੀ ਤੁਸੀਂ, ਯੂਰੀਆ ਨੂੰ ਟਾਈਮ ਸਿਰ ਪਾਓ ਤਾਂ ਜੋ ਆਪਣਾ ਵਧੀਆ ਝਾੜ ਮਿਲ ਸਕੇ। ਧੰਨਵਾਦ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਨਾ ਅਤੇ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਅਤੇ ਜਿਹੜੇ ਵੀ YouTube 'ਤੇ ਆਪਣੀ ਵੀਡੀਓ ਦੇਖ ਰਹੇ ਹਨ ਅਤੇ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਦੋਸਤੋ।